ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੱਟ ਵਰਕ ਵਾਲਾ ਪੌਂਚੇ ਦਾ ਡਿਜ਼ਾਈਨ ਮੂਰੀ ਦਾ, ਠੀਕ ਆ ਜੀ। ਤੇ ਕਿਸ ਤਰ੍ਹਾਂ ਬਣੂਗਾ ਇਹ ਆਪਾਂ ਨੇ ਇੱਕ ਨਾ 2 ਇੰਚ ਚੌੜੇ, 2-2 ਇੰਚ ਦੇ ਆਪਾਂ ਨੇ ਇਹ ਬਣਾ ਕੇ ਨਾ ਇਸ ਤਰ੍ਹਾਂ ਆਪਾਂ ਕੱਟ ਵਰਕ ਬਣਾ ਲੈਣੇ, ਠੀਕ ਆ ਜੀ। ਆਪਾਂ ਨੇ ਮੂਰੀ ਇੱਧਰਲੇ ਸਿੱਧੇ ਪਾਸੇ ਲਾਉਣੀ ਆ, ਠੀਕ ਆ ਜੀ, ਪੁੱਠੇ ਪਾਸੇ ਲਾਉਣੀ, ਸਿੱਧੇ ਪਾਸੇ ਲਾ ਕੇ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਕਟਾਮਾਂ ਨੂੰ ਰੱਖਾਂਗੇ, ਠੀਕ ਆ। ਮੂਰੀ ਬਣਾ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਕਰਕੇ ਲਗਾਵਾਂਗੇ ਇਹਨੂੰ ਆਪਾਂ, ਠੀਕ ਹੈ ਜੀ। ਤੇ ਸ਼ਰਟ ਕਮੀਜ਼ ਨਾਲ ਦਾ ਕੱਪੜਾ, ਤੇ ਇਸ ਤਰ੍ਹਾਂ ਕਰਕੇ ਆਪਾਂ ਬਿਨਾਂ ਲੈਸ ਤੋਂ ਵੀ ਵਧੀਆ ਆਪਾਂ ਮੂਰੀ ਦਾ ਡਿਜ਼ਾਈਨ ਬਣਾ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਰੱਖੀ ਜਾਣਾ ਇਹਨੂੰ ਨਾਲ ਦੀ ਨਾਲ, ਠੀਕ ਹੈ ਜੀ, ਧਿਆਨ ਨਾਲ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਲਗਾ ਲੈਣੇ ਨੇ, ਠੀਕ ਹੈ ਜੀ। ਆਪਾਂ ਨੇ ਕੱਟ ਵਰਕ ਇਸ ਤਰ੍ਹਾਂ ਕਰਕੇ ਸਾਰੇ ਹੀ ਤਰ੍ਹਾਂ ਇਸ ਤਰ੍ਹਾਂ ਕਰਕੇ ਸਾਰੇ ਕਿਤੇ ਆਪਾਂ ਸਿਲਾਈ ਲਗਾ ਲੈਣੀ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਇਹ। ਸ਼ਰਟ ਨਾਲ ਦਾ ਕੱਪੜਾ ਆਪਣੇ ਕੋਲ ਜਿਹੜਾ ਥੋੜ੍ਹਾ ਬਹੁਤ ਬਚ ਜਾਂਦਾ, ਆਪਾਂ ਉਹਨੂੰ ਕਿਸ ਤਰ੍ਹਾਂ ਆਪਾਂ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਤੁਸੀਂ ਸੈੱਟ ਕਰਕੇ ਇਹਨੂੰ ਲਾਉਣਾ ਇਸ ਤਰ੍ਹਾਂ ਕਰਕੇ, ਠੀਕ ਹੈ। ਆ ਲਓ, ਇਸ ਤਰ੍ਹਾਂ ਬਣ ਕੇ ਇਹਨੇ ਆਪਣਾ ਰੈਡੀ ਹੋ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਕਟਾਮ ਇਹ ਕਟਾਮ ਲੱਗ ਜਾਣੇ ਨੇ, ਠੀਕ ਆ। ਹੁਣ ਆਪਾਂ ਇਹਦੇ ਤੇ ਆਲੇ ਦੁਆਲੇ ਆਪਾਂ ਸਿਲਾਈ ਲਗਾਵਾਂਗੇ, ਠੀਕ ਹੈ, ਸਾਰਿਆਂ ਤੇ, ਕਿਉਂਕਿ ਇਹ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਠੀਕ ਆ। ਤੁਹਾਨੂੰ ਮੈਂ ਹੁਣ ਸਿਲਾਈ ਦੱਸਦੀ ਹਾਂ ਲਾਉਣੀ ਕਿ ਕਿਵੇਂ ਲੱਗੂਗੀ। ਹਾਂਜੀ, ਆਪਾਂ ਨਾਲ ਦਾ ਧਾਗਾ ਪਾ ਲਿਆ ਇਹਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ, ਜਿਸ ਤਰ੍ਹਾਂ ਇਹਦੀ ਸ਼ੇਪ ਆ, ਇਸ ਤਰ੍ਹਾਂ ਕਰਕੇ ਇਹਨੂੰ ਨਾ ਆਪਾਂ ਨੇ ਕੱਟ ਵਰਕ ਤੇ ਸਿਲਾਈ ਲਗਾ ਦੇਣੀ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ, ਠੀਕ ਹੈ, ਸਾਰਿਆਂ ਤੇ ਦੱਬਵੀਂ ਸਿਲਾਈ ਕਹਿ ਲਓ ਚਾਹੇ ਤੁਸੀਂ, ਇਸ ਤਰ੍ਹਾਂ ਕਰਕੇ ਨਾ ਸਾਰੇ ਕਟਾਮਾਂ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਕਰਕੇ ਨਾ ਸਾਰੇ ਤੇ ਸਿਲਾਈ ਲਗਾ ਲੈਣੀ ਆਪਾਂ ਨੇ, ਠੀਕ ਹੈ ਜੀ। ਇਹ ਤੇ ਸਾਰਿਆਂ ਤੇ ਇਸ ਤਰ੍ਹਾਂ ਹੀ ਆਪਾਂ ਨੇ ਲਾ ਲੈਣੀ, ਬਹੁਤ ਵਧੀਆ ਬਣ ਕੇ ਤਿਆਰ ਹੋਣਾ ਇਹ। ਤੁਸੀਂ ਬਾਜੂ ਤੇ ਵੀ ਲਗਾ ਸਕਦੇ ਹੋ, ਠੀਕ ਹੈ ਜੀ, ਚਾਕਾਂ ਤੇ ਲਗਾ ਸਕਦੇ ਹੋ ਬਣਾ ਕੇ, ਜੇ ਆਪਣੇ ਕੋਲ ਲੈਸ ਨਹੀਂ ਹੈਗੀ ਤਾਂ।
ਕਰ ਲਏ ਜੀ, ਦੇਖ ਲਓ ਕਿੰਨਾ ਸੋਹਣਾ ਬਣਿਆ ਬਿਨਾਂ ਲੈਸ ਤੋਂ। ਆਪਾਂ ਇਸ ਤਰ੍ਹਾਂ ਆਪਾਂ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਸ਼ਰਟ ਨਾਲ ਦਾ ਕੱਪੜਾ ਲਾ ਕੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਹੋਈ ਹੈ ਮੂਰੀ ਬਣ ਕੇ ਤਿਆਰ। ਤੁਸੀਂ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you ਜੀ।